ਸੇਵੀਐ ਅਹਨ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਉਹ ਵੇ ਸਿਫਤਖ ਸਾਮਦੀ ਨੂਰ ਅਰ ਸਹ ਹਉ ਕਰ ਸਹ ਛੱਟੀ ਐ ਤਦ ਡਠੇ ਸਚ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦਾ ਸ਼ਾਹ ਜਿਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਵੇਂ ਸਜਣ ਸਚਾ ਪਤਿ ਸ਼ਾਹ ਹੋ ਸਿਰ ਸ਼ਾਹ ਦਾ ਸ਼ਾਹ ਹੋ ਜਿਸ ਪਾਸ ਬਹਿਠਿਆ ਸੋਹੀਏ ਸਭਨਾਂ ਦਾ ਵੇ ਸਤਨਾਮ ਸਨਾ ਕੀ ਜੈ ਅੰਮ੍ਰਿਤ ਪੀਜੈ ਰਹਿਣ ਨਹੀ ਸੰਸਾਰੇ ਕਿਆਰੇ ਰਹੁ ਸੁਨਾ ਕੀ ਜੈ ਅੰਮ੍ਰਿਤ ਪੀਜੈ ਰਹਿਣ ਨਹੀਂ ਸੰਸਾਰੇ ਰਾਜੇ ਰਾਏ ਰੰਗ ਨਹੀਂ ਰਹਿਣ ਕਹਿਣ ਤੇਰਾ ਹੈ ਨਾ ਕੋਈ ਕਿਸ ਪਹਿ ਕਰਾਂ ਬਿਨੰਤੇ ਏਕ ਸਬਦ

ਟਲੇ ਪ੍ਰੇਮ ਬੁਲਾਇਰਾਲੀ ਸੋ ਮਨਮਹਿ ਸਬਦ ਅਨੰਦੰ ਲਾਲ ਰਤੀ ਮੋਖ ਭਈ ਨ ਚੰਦਾ ਲਾ ਨਾਮ ਰਤਨ ਜਪ ਸਾਰ ਲਭ ਲੋਭ ਆਠ ਗਾਏ ਠਕ ਲਾ ਨਾਮ ਪੁੰਜੀਵੇ ਸਾਹੋ ਨਾਨਕ ਸੱਚੀ ਪਤ ਸੱਚਾ ਪਾਤ ਸਾਹੋ ਗਜ ਜਮ ਪੰਥ ਆਈ ਨ ਮਟਣ ਕੋ ਸਮਰਥ ਆਥ ਸੈਲ ਨੀਚ ਘਰ ਹੋਏ ਤਤ ਬਹਿ ਹੂ ਨਾ ਜਗ ਬੋ ਰਾਨਾ ਸਭ ਮਹਿ ਵਰਤੈ ਏਕੋ ਸੋਏ ਜਿਸਨੋ ਕਿਰਪਾ ਕਰੇ ਤਿਸ ਪਰਗਟ ਹੋਏ ਜੋਗ ਜੋਗ ਥਾਪ ਸਦਾ ਨਿਰਵੈਰ ਜਨਮ ਮਰਨ ਨਹੀਂ ਧੰਦਾ ਤੈਰ ਜੋ ਦੀ ਸਰਸੋ ਆਪੇ ਪੇ ਕਟਥਾਪ ਆਪਿ ਆਗੋਚਰ ਧੰਦ ਲੋਈ ਜੋਗ ਜੁਗਤ ਜਗ ਜੀਵਨ ਸੋਈ ਕਿਰਿਆ ਚਾਰ ਸੱਚ ਸੁਖ ਹੋਏ ਨਾਮ ਵਹਿਣ ਮੁਕਤ ਕੇ ਹੋਏ ਕਿਰਿਆ ਚਾਰ ਅੱਜ ਸੁਖ ਹੋਏ ਨਾਮ ਵੇਹੂੜਾ ਮੁਕਤ ਕਿਹਾ ਵਾਹੇ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੇ ਫਤਿਹ